ਇਤਿਹਾਸਿਕ ਕਸਬਾ Hathur ਵਿਖੇ ਆਜ਼ਾਦ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਕਰਵਾਏ ਜਾ ਰਹੇ 3 ਰੋਜ਼ਾ ਸ਼ਾਨਦਾਰ ਪੇਂਡੂ ਖੇਡ ਮੇਲੇ ਦੀ ਤਾੜੀਆਂ ਦੀ ਗੂੰਜ ਵਿੱਚ ਸ਼ੁਰੂਆਤ ਹੋਈ। ਰੀਬਨ ਕੱਟਣ ਦੀ ਰਸਮ ਕਾਂਗਰਸ ਦੇ ਸੀਨੀਅਰ ਆਗੂ ਸਤਿੰਦਰਪਾਲ ਸਿੰਘ ਕਾਕਾ ਗਰੇਵਾਲ ਅਤੇ ਮਾਸਟਰ ਨਛੱਤਰ ਸਿੰਘ ਕੈਨੇਡਾ Hathur ਵਾਲਿਆਂ ਨੇ ਸਾਂਝੇ ਤੌਰ ਤੇ ਨਿਭਾਈ।
ਲਓ ਜੀ,
ਆਜ਼ਾਦ ਸਪੋਰਟਸ ਐਂਡ ਵੈਲਫੇਅਰ ਕਲੱਬ ਦੇ ਪ੍ਰਧਾਨ ਸਰਪੰਚ ਜਸਕਮਲਪ੍ਰੀਤ ਸਿੰਘ ਨਿੱਪਾ Hathur ਨੇ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਅਤੇ ਪੁੱਜੀਆਂ ਟੀਮਾਂ ਨੂੰ ਜੀ ਆਇਆਂ ਆਖਿਆ। ਇਸ ਮੌਕੇ ਸਤਿੰਦਰਪਾਲ ਸਿੰਘ ਕਾਕਾ ਗਰੇਵਾਲ, ਸਰਪੰਚ ਜਸਕਮਲਪ੍ਰੀਤ ਸਿੰਘ ਨਿੱਪਾ Hathur, ਆੜ੍ਹਤੀਆ ਦਇਆਦੀਪਕ ਸਿੰਘ ਸਿੱਧੂ ਰਸੂਲਪੁਰ, ਮਾਸਟਰ ਨਛੱਤਰ ਸਿੰਘ ਕੈਨੇਡਾ Hathur, ਜਗਜੀਤ ਸਿੰਘ ਕੈਨੇਡਾ, ਇੰਦਰਪਾਲ ਸਿੰਘ ਕੈਨੇਡਾ, ਸੁਖਦੀਪ ਸਿੰਘ ਕੈਨੇਡਾ ਅਤੇ ਜਗਜੀਤ ਸਿੰਘ USA ਨੇ ਟੀਮਾਂ ਨਾਲ ਜਾਣ ਪਹਿਚਾਣ ਕੀਤੀ।
ਲਓ ਜੀ, ਇਧਰੋਂ ਸ਼ੁਰੂ ਕਰ ਲਓ ਜੀ। ਇਹ ਕਬੱਡੀ ਦੀ ਟੀਮ ਆ ਜੀ, ਲੁਧਿਆਣਾ ਪਲੇਅਰ ਜੀ ਰਵਿੰਦਰ ਸਿੰਘ ਕਾਲਾ ਕਬੱਡੀ, ਜਿਹਨੂੰ ਪਿਆਰ ਨਾਲ ਪੀਟਰ ਕਹਿ ਦਿੰਦੇ ਆ ਜੀ। ਯਾਤਰੀ ਜੀ, ਯਾਤਰੀ 911 ਆ। ਜਸਵਾਲ ਦੀ ਟੀਮ ਸਟਾਰਟ ਆ ਜੀ, ਲੰਮਾ USA ਆ ਮੁੰਡਾ ਕੈਨੇਡਾ ਤੋਂ ਆ। ਵੀਰ ਭਾਈ ਸਾਰੇ ਜਸਵਾਲ ਦੇ ਯੰਗ ਪਲੇਅਰ ਆ, ਬਹੁਤ ਹੀ ਨਾਮੀ ਟੀਮਾਂ ਤੋਂ ਹੈ ਜਸਵਾਲ ਤੇ ਕਬੱਡੀ। ਲਓ ਜੀ, ਇੱਕ ਗਰੁੱਪ ਫੋਟੋ ਹੋਊਗੀ।
ਫੁੱਟਬਾਲ ਦੀਆਂ ਟੀਮਾਂ ਦੀ ਇੰਟਰੋਡਕਸ਼ਨ ਹੋ ਰਹੀ ਆ। ਉਹਦੇ ਵਿੱਚ ਸਰਦਾਰ ਇੰਦਰਪਾਲ ਸਿੰਘ ਜੀ ਕੈਨੇਡਾ, ਅਮਰਜੀਤ ਸਿੰਘ ਜੀ ਬੈਲਜੀਅਮ, ਉਹਨਾਂ ਦੇ ਭਤੀਜੇ ਜੱਸਾ ਬੈਲਜੀਅਮ, ਸਰਦਾਰ ਨਗਿੰਦਰ ਸਿੰਘ ਜੀ ਪਟਵਾਰੀ, ਸਾਬਕਾ ਹਰਪਾਲ ਸਿੰਘ ਜੀ ਜਵੰਦਾ, ਸਰਦਾਰ ਕਮਲਜੀਤ ਸਿੰਘ, ਉਹਨਾਂ ਦੇ ਨਾਲ ਸਰਦਾਰ ਸੁਰਜੀਤ ਸਿੰਘ ਜੀ, ਹਾਕੀ ਕੋਚ ਪ੍ਰੀਤਮ ਸਿੰਘ ਜੀ, ਮੌਜੂਦਾ ਸਰਪੰਚ ਜਸਕਮਲਪ੍ਰੀਤ ਸਿੰਘ ਜੀ ਨੂਪਾ, ਉਹਨਾਂ ਦੇ ਨਾਲ ਅਮਰੂਪ ਸਿੰਘ ਜੀ ਨੂਪਾ ਉੱਪਲ ਫੈਮਿਲੀ ਦੇ ਵਿੱਚੋਂ ਟੀਮਾਂ ਨੇ ਇੰਟਰੋਡਕਸ਼ਨ ਕਰਨ ਦੇ ਲਈ ਗਏ ਹਨ।
ਹਾਂਜੀ, ਮੈਚ ਸਮਾਪਤ ਹੋ ਚੁੱਕਿਆ। ਇਹ ਮੈਚ ਬਰਾਬਰੀ ਤੇ ਰਿਹਾ, ਸੋ ਦੋਨਾਂ ਟੀਮਾਂ ਦੀਆਂ ਜੋ ਸਟੋਪ ਉਹ ਗਰਾਊਂਡ ਤੋਂ ਬਾਹਰ ਲੱਗਣਗੀਆਂ।
ਮਲਕੀਤ ਸਿੰਘ ਜੀ, ਸਰਪੰਚ ਜਸਕਮਲਪ੍ਰੀਤ ਸਿੰਘ ਜੀ, ਜਗਦੇਵ ਸਿੰਘ ਜੀ, ਕਮਲਜੀਤ ਸਿੰਘ ਜੀ ਤੇ ਹੋਰ ਸਾਡੇ ਕਲੱਬ ਦੇ ਮੈਂਬਰ ਸਾਹਿਬਾਨ ਦੋਨੇ ਟੀਮਾਂ ਲਈ ਇੰਟਰੋਡਕਸ਼ਨ ਲਈ ਜਾ ਰਹੇ ਨੇ। ਤੇ ਨਾਲ ਹੀ ਹਾਕੀ ਕੋਚ ਪ੍ਰੀਤਮ ਸਿੰਘ ਜੀ, ਉਹ ਵੀ ਉਹਨਾਂ ਦੇ ਨਾਲ ਜਾਣਗੇ। ਪਾਲ Hathur ਜੀ।
ਅਜੇ ਨਹੀਂ ਭਰਾਉਣ ਲੱਗੀ।
ਮੈਂਬਰ ਸਾਹਿਬ ਭੰਡੇ ਕਰ ਦੇਣੇ ਇਹਨਾਂ ਨੇ, ਸਾਈਡ ਤੇ ਹੋ ਜਾਓ। ਇੱਧਰ ਹੋ ਜਾ। ਹਾਂ, ਆ ਜਾਓ।
ਹੋ ਗਿਆ ਭਾਈ।
ਆ ਜਾ ਜੀ, ਆ ਜਾ ਜੀ।
ਕੋਈ ਨਾ, ਕੋਈ ਨਹੀਂ ਸ਼ਾਹ।
ਗੋਲਕੀਪਰ
ਹਿੱਟ ਕਰ ਗਏ।
ਓਏ ਤੇਰੀ, ਉਹ ਇੱਧਰ ਤੋਂ ਮਾਰੂਗਾ ਮੱਲਾ।
ਮੈਂ ਸਭ ਤੋਂ ਪਹਿਲਾਂ ਸਪੋਰਟਸ ਕਲੱਬ ਨੂੰ, ਆਜ਼ਾਦ ਸਪੋਰਟਸ ਕਲੱਬ ਨੂੰ ਤੇ ਪੰਚਾਇਤ ਨੂੰ ਵਧਾਈ ਦਿੰਦਾ ਵਾਂ, ਜਿਹੜੇ 17ਵਾਂ Tournament ਲਗਾਤਾਰ ਕਰਾ ਰਹੇ ਨੇ। ਚੰਗਾ ਉਪਰਾਲਾ ਵਾ, ਜਿਹੜੇ ਜਵਾਕਾਂ ਨੂੰ ਨਸ਼ਿਆਂ ਤੋਂ ਕੱਢ ਕੇ ਗਰਾਊਂਡਾਂ 'ਚ ਲਿਆ ਰਹੇ ਨੇ, ਬਹੁਤ ਵੱਡਾ ਉਪਰਾਲਾ ਵਾ। ਇਹਨਾਂ ਧੰਨਵਾਦ ਵੀ ਕਰਦੇ ਨੇ, ਵਧਾਈ ਵੀ ਦਿੰਦੇ ਹਾਂ। ਨੌਜਵਾਨਾਂ ਨੂੰ ਇਹੀ ਕਹਿੰਦੇ ਵੀ ਗਰਾਊਂਡਾਂ ਨਾਲ ਜੁੜਨਗੇ ਤਾਂ ਬਚ ਜਾਣਗੇ ਜੀ। ਜਿਹੜਾ ਹਾਲਾਤ ਚੱਲਦੇ ਪਏ ਹੁਣ ਮਾੜੇ ਚੱਲਦੇ ਪਏ।
ਅੱਜ ਬੜਾ ਭਾਗਾਂ ਵਾਲਾ ਦਿਨ ਆ ਕਿ ਪਿੰਡ Hathur ਦੇ ਵਿੱਚ ਇਹ 17ਵਾਂ ਮੇਲਾ ਜਿਹੜਾ ਹੋ ਰਿਹਾ ਵਾ ਆਜ਼ਾਦ ਸਪੋਰਟਸ ਕਲੱਬ ਤੇ ਇੱਥੋਂ ਦੀ ਗ੍ਰਾਮ ਪੰਚਾਇਤ ਬੜੀ ਵਧਾਈ ਦੀ ਪਾਤਰ ਆ ਤੇ ਬਾਕੀ NRI ਵੀਰਾਂ ਦਾ ਬਹੁਤ ਵਧੀਆ ਸਾਥ ਆ ਤੇ ਦੇਸਾਂ ਪ੍ਰਦੇਸਾਂ ਤੋਂ ਪਹੁੰਚੇ ਨੇ ਤੇ ਖੇਡ ਮੇਲਾ ਪੂਰੀ ਸ਼ਾਨੋ ਸ਼ੌਕਤ ਨਾਲ ਸ਼ੁਰੂ ਹੋ ਚੁੱਕਿਆ ਤੇ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਦਾਂ ਹੀ ਇਹ 3 ਦਿਨ ਰਵੇਗਾ।
ਇਹ ਜਿਹੜਾ 17ਵਾਂ ਜਲਗਾਰੀ ਆਪਣਾ ਪੇਂਡੂ ਖੇਡ ਮੇਲਾ, ਜਿਸ ਵਿੱਚ Hockey, ਫੁੱਟਬਾਲ, ਵਾਲੀਬਾਲ, ਤਾਂਸੀ ਮੁਕਾਬਲੇ, ਕੌਡੀ ਦੇ ਮੁਕਾਬਲੇ, ਬੈਲ ਗੱਡੀ ਦੀਆਂ ਦੌੜਾਂ ਹੋਣਗੀਆਂ ਜੀ। ਇਹ ਬੜਾ ਹੀ ਸਫਲਤਾਪੂਰਵਕ ਮੇਲਾ ਚੱਲ ਰਿਹਾ। ਬੜੀਆਂ ਤਕੜੀਆਂ ਟੀਮਾਂ, ਕਲੱਬਾਂ ਫੁੱਟਬਾਲ ਦੀਆਂ, ਹਾਕੀ ਦੀਆਂ 32-33 ਕਲੱਬਾਂ ਆਈਆਂ, ਆਪਸ ਵਿੱਚ ਭਿੜ ਕੇ ਬੜੇ ਤਕੜੇ ਮੁਕਾਬਲੇ ਹੋ ਰਹੇ ਆ। ਬੜੇ ਸੋਹਣੇ ਵਾਲੀਬਾਲ ਦੇ ਮੈਚ ਹੋ ਰਹੇ ਆ, ਬੜੇ ਸੋਹਣੇ ਤਾਂਸੀ ਦੇ ਮੁਕਾਬਲੇ ਹੋ ਰਹੇ ਆ ਤੇ ਬੱਚੇ ਅੱਛੇ ਪਲੇਅਰ ਆਏ ਆ ਤੇ ਬੱਚੇ ਉਹਨਾਂ ਨੂੰ ਦੇਖ ਕੇ ਬਹੁਤ ਪ੍ਰਭਾਵਿਤ ਹੋ ਰਹੇ ਆ। ਬੱਚੇ, ਛੋਟੇ ਬੱਚੇ, ਸਾਡੇ ਜੂਨੀਅਰ ਬੱਚੇ ਵੀ ਜੁੜ ਰਹੇ ਆ। ਹਾਂ, ਬੱਚਿਆਂ ਨੂੰ ਖੇਡਣ ਦਾ ਜਾਗ ਲੱਗ ਰਿਹਾ, ਕਿਉਂਕਿ ਦੇਖੋ ਤੁਸੀਂ ਆਲੇ ਦੁਆਲੇ ਵੀ ਦਿਖਾ ਰਹੇ ਹੋ, ਬਹੁਤ ਬੱਚੇ ਖੇਡਦੇ ਆ। ਛੋਟੇ ਛੋਟੇ ਬੱਚਿਆਂ ਦੀਆਂ ਟੀਮਾਂ ਵੀ ਆਈਆਂ ਵਾ, ਨੱਥੋਵਾਲ ਦੀ, ਰਣੀਏ ਦੀ, ਮਲਕ ਦੀ, ਬਹੁਤ ਸੋਹਣਾ ਚੱਜਾ ਟੀਮਾਂ ਆਈਆਂ। ਜਿਹੜੇ ਬੱਚੇ ਦੇਖ ਕੇ ਸਾਡੇ ਬੱਚੇ ਵੀ ਬਹੁਤ ਪ੍ਰਭਾਵਿਤ ਹੋਏ ਵੀ ਉਹ ਖੇਡਾਂ ਵੱਲ ਵੀ ਆ ਰਹੇ ਆ ਤੇ ਸਾਨੂੰ ਕਹਿ ਰਹੇ ਅਸੀਂ ਵੀ ਖੇਡਿਆ ਕਰਨਾ। ਨੌਜਵਾਨਾਂ ਨੂੰ ਇਹੀ ਕਹਿਣਾ ਵੀ ਤੁਸੀਂ ਮੋਬਾਇਲ ਫੋਨਾਂ ਦਾ ਖਹਿੜਾ ਛੱਡ ਕੇ, ਟੈਲੀਵਿਜ਼ਨ ਗੇਮਾਂ ਦਾ ਖਹਿੜਾ ਛੱਡ ਕੇ ਗਰਾਊਂਡ 'ਚ ਆਓ, ਗਰਾਊਂਡ ਨਾਲ ਜੁੜੋ, ਗਰਾਊਂਡ ਨਾਲ ਪਿਆਰ ਪਾਓ। ਵਧੀਆ ਤੁਹਾਡੀ ਸਿਹਤ ਹੋਊ, ਵਧੀਆ ਤੁਹਾਨੂੰ ਨੌਕਰੀਆਂ ਹੋਣਗੀਆਂ, ਵਧੀਆ ਤੁਹਾਡੀ ਜੱਜਮੈਂਟ ਹੋਊਗੀ। ਤੁਸੀਂ ਜ਼ਿੰਦਗੀ 'ਚ ਕਦੇ ਵੀ ਡਾਊਨਫਾਲ ਨਹੀਂ ਜਾਓਗੇ, ਇੱਕ ਵਧੀਆ ਹੀ ਚੰਗੇ ਨਾਗਰਿਕ ਬਣ ਕੇ ਮਿਸਾਲ ਪੇਸ਼ ਕਰੋਗੇ ਨਾਗਰਿਕ ਦੀ। Thank you, ਧੰਨਵਾਦ।
ਅਜਿਹੀਆਂ ਖਬਰਾਂ ਅਤੇ ਇੰਟਰਵਿਊ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।